ਜਿਹੜਾ ਗ੍ਰਾਫ, ਜਿਨ੍ਹਾਂ ਨੇ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਪੂਰੇ ਦੇਸ਼ 'ਚ ਹਲਚਲ ਮਚਾਈ ਸੀ, ਅੱਜ ਉਹ ਪਿਛੜ ਰਹੇ ਕਿ ਵੀ ਇਹ ਵੋਟਾਂ ਉਦੋਂ ਆਈਆਂ ਜਦੋਂ ਸਾਡਾ ਵਿਰੋਧ ਕਰਨ ਵਾਲੀਆਂ ਤਾਕਤਾਂ ਬਹੁਤ ਸਾਰੀਆਂ ਸੀ, ਔਰ ਤਾਕਤਾਂ ਵੀ ਸੀ ਜਿੱਥੇ ਉੱਥੇ ਸਰਕਾਰ ਵੱਲੋਂ ਸਪਾਂਸਰਡ ਪ੍ਰੋਗਰਾਮ ਵੀ ਸੀ, ਆਮ ਆਦਮੀ ਪਾਰਟੀ ਵੱਲੋਂ ਸਪਾਂਸਰਡ ਧਰਨੇ ਵੀ ਸੀਗੇ। ਰਵਨੀਤ Bittu ਜੀ ਕਿਉਂਕਿ ਤਿੰਨ ਵਾਰ ਪਹਿਲਾਂ ਸੰਸਦ ਵੀ ਰਹਿ ਚੁੱਕੇ ਨੇ ਔਰ ਇੱਕ ਰਾਜਨੀਤਿਕ ਪ੍ਰਿਸ਼ਠ ਭੂਮੀ ਦੇ ਵਿਅਕਤੀ ਵੀ ਸੀ, ਯੰਗ ਵੀ ਹੈ, ਉਸ ਦ੍ਰਿਸ਼ਟੀ ਦੇ ਨਾਲ ਜਿਹੜਾ ਆ ਉਹਨਾਂ ਨੇ ਹਾਈ ਕਮਾਂਡ ਨੇ।
Bittu ਜੀ ਜਿਹੜੇ ਨੇ ਉਹ ਚਲੋ ਕਾਂਗਰਸ ਤੋਂ ਇੱਧਰ ਆਏ ਸੀ, ਕਿਉਂਕਿ ਭਾਜਪਾ ਦੇ ਜਿਹੜੇ ਪੁਰਾਣੇ ਲੀਡਰ ਆ, ਵਰਕਰ ਆ, ਜਿਨ੍ਹਾਂ ਨੇ ਮਿਹਨਤ ਕੀਤੀ, ਭਾਜਪਾ ਨੂੰ ਇੱਥੇ ਤੱਕ ਲਿਆਂਦਾ, ਉਹ ਕਹਿੰਦੇ ਵੀ ਸਾਨੂੰ ਤਾਂ ਇੱਦਾਂ ਮੰਨ ਲਓ ਹਾਰਨ ਦੇ ਬਾਵਜੂਦ ਕੋਈ ਸੀਟ ਨਹੀਂ ਮਿਲੀ, ਬਹੁਤ ਘੱਟ ਚਾਂਸ। ਨਮਸਕਾਰ, ਮੈਂ ਸੁਨੀਲ ਲਾਖਾ, ਸਹਿਯੋਗੀ ਦੀਪਕ ਦੇ ਨਾਲ Vijay Sampla ਜੀ ਕੋਈ ਨਾਮ ਦੇ ਮੁਹਤਾਜ ਨਹੀਂ ਹੈ, ਕਿਉਂਕਿ ਇਹ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਹਨ ਕੇਂਦਰ ਦੇ ਵਿੱਚ ਔਰ ਪੰਜਾਬ ਪ੍ਰਧਾਨ ਵੀ ਰਹਿ ਚੁੱਕੇ ਹਨ, ਰਾਜਨੀਤੀ ਦੇ ਮਾਹਰ ਮੰਨੇ ਜਾਂਦੇ ਹਨ। ਗੱਲਬਾਤ ਕਰ ਰਹੇ ਹਾਂ ਕਿਉਂਕਿ ਲੁਧਿਆਣੇ ਦੇ ਵਿੱਚ ਇਸ ਵਾਰ ਇਲੈਕਸ਼ਨ ਦੇ ਵਿੱਚ ਇਹਨਾਂ ਦੀ ਡਿਊਟੀ ਲਗਾਈ ਗਈ ਸੀ ਔਰ ਉਸ ਚੀਜ਼ ਦੇ ਬਾਰੇ ਵੀ ਗੱਲ ਕਰਦੇ ਹਾਂ, ਹੋਰ ਵੀ ਗੱਲ ਕਰਦੇ ਹਾਂ। ਸਾਂਪਲਾ ਜੀ, ਰਾਜਨੀਤੀ ਤੇ ਪਹਿਲਾਂ ਆਪਾਂ ਗੱਲ ਕਰਨ ਜਾ ਰਹੇ ਹਾਂ। ਰਾਜਨੀਤੀ ਦੇ ਇਸ ਵਾਰ ਜਿਹੜੇ ਚੋਣ ਭਾਵੇਂ ਸੀਟਾਂ ਨਹੀਂ ਮਿਲੀਆਂ, ਪਰ ਭਾਜਪਾ ਨੂੰ ਕਾਫੀ ਜਿਹੜਾ ਅੱਛਾ ਜਿਹੜਾ ਲੋਕਾਂ ਨੇ ਜਿਹੜਾ ਸਹਿਯੋਗ ਦਿੱਤਾ, ਉਹਦੇ ਤੇ ਤੁਸੀਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
ਲੋਕ ਪਹਿਲਾਂ ਤਾਂ ਮੈਂ ਸਾਰਿਆਂ ਦੇ ਵਰਕਰਾਂ ਦਾ, ਜਿਹੜੇ ਵੋਟਰ ਸਾਹਿਬਾਨ ਦਾ ਧੰਨਵਾਦ ਕਰਾਂਗਾ ਕਿ ਅਸੀਂ ਪਹਿਲੀ ਵਾਰ ਆਪਣਾ ਗਠਬੰਧਨ ਤੋਂ ਬਿਨਾਂ ਇਹ ਲੋਕ ਸਭਾ ਦੇ ਚੁਣਾਵ ਲੜ ਰਹੇ ਸੀ, ਔਰ ਇਹਦੇ 'ਚ ਬਾਕੀ ਜਿਹੜੀਆਂ ਕਈਆਂ ਪਾਰਟੀਆਂ ਦਾ ਗ੍ਰਾਫ ਜਿੱਥੇ ਥੱਲੇ ਗਿਆ, ਉੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਉਹ ਕਾਫੀ ਉੱਪਰ ਗਿਆ। ਔਰ ਅਸੀਂ ਕਿੱਥੇ ਚਾਰ ਪਰਸੈਂਟ ਜਾਂ ਚਾਰ ਜਾਂ ਪੰਜ ਪਰਸੈਂਟ ਵੋਟ ਲੈਂਦੇ ਸੀ, ਅੱਜ ਅਸੀਂ ਅਠਾਰਾਂ ਉੱਨੀ ਪਰਸੈਂਟ ਦੇ ਉੱਤੇ ਪਹੁੰਚ ਗਏ। ਔਰ ਜਿੱਥੇ ਬਾਕੀ ਜਿਹੜੀਆਂ ਸੀ ਸਾਨੂੰ ਦਬਾ ਰਹੇ ਸੀ ਪਾਰਟੀਆਂ, ਉਹ ਜਿਨ੍ਹਾਂ ਦਾ ਗ੍ਰਾਫ ਕਾਫੀ ਆਪਣੇ ਆਪ ਨੂੰ ਉੱਪਰ ਸਮਝਦੇ ਸੀ, ਉਹ ਸਾਨੂੰ ਵੀ ਕਿਤੇ ਥੱਲੇ ਚਲੇ ਗਿਆ। ਔਰ ਬਹੁਤ ਸਾਰੀ ਜਗ੍ਹਾ ਦੇ ਉੱਤੇ ਤੁਸੀਂ ਦੇਖਿਆ ਕਿ ਵੀ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਗ੍ਰਾਫ, ਜਿਨ੍ਹਾਂ ਨੇ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਪੂਰੇ ਦੇਸ਼ 'ਚ ਹਲਚਲ ਮਚਾਈ ਸੀ, ਅੱਜ ਉਹ ਪਿਛੜ ਰਹੇ ਨੇ। ਸੋ ਇਹ ਬਹੁਤ ਸਾਰਾ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਵੀ ਇਹ ਵੋਟਾਂ ਉਦੋਂ ਆਈਆਂ ਜਦੋਂ ਸਾਡਾ ਵਿਰੋਧ ਕਰਨ ਵਾਲੀਆਂ ਤਾਕਤਾਂ ਬਹੁਤ ਸਾਰੀਆਂ ਸੀ, ਔਰ ਤਾਕਤਾਂ ਵੀ ਸੀ ਜਿੱਥੇ ਉੱਥੇ ਸਰਕਾਰ ਵੱਲੋਂ ਸਪਾਂਸਰਡ ਪ੍ਰੋਗਰਾਮ ਵੀ ਸੀ, ਆਮ ਆਦਮੀ ਪਾਰਟੀ ਵੱਲੋਂ ਸਪਾਂਸਰਡ ਧਰਨੇ ਵੀ ਸੀਗੇ ਕਿ ਸਾਡੇ ਰਸਤੇ ਰੋਕਣ ਜਾਣ ਇਹ ਉਹ ਕਰਕੇ, ਔਰ ਉਦੋਂ ਬਾਵਜੂਦ ਵੀ ਅਸੀਂ ਕਾਰਗੁਜ਼ਾਰੀ ਜਿਹੜੀ ਆ ਵਧੀਆ ਕਰ ਚੁੱਕੇ ਹਾਂ।
ਔਰ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਜਿੱਥੇ ਸਾਨੂੰ ਕਦੀ ਇਸ ਕਰਕੇ ਨਹੀਂ ਸੀ ਲਾਗੇ ਲੱਗਦਾ ਸੀ ਕਿ ਉਹਨਾਂ ਦੀਆਂ ਸਾਡੇ ਭਾਈਵਾਲ ਦੀਆਂ ਜਿਹੜੀਆਂ ਇਹ ਟ੍ਰੈਡੀਸ਼ਨਲ ਸੀਟਾਂ ਜਾਂ ਕਹਿ ਦਈਏ ਪੰਥਕ ਸੀਟਾਂ ਹੈ, ਪਰ ਇਹਨਾਂ ਦੋਨਾਂ ਸੀਟਾਂ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਕਿਤੇ ਜ਼ਿਆਦਾ ਪਿਛੜੀ ਹੋਈ ਹੈ। ਔਰ ਅਸੀਂ ਕਦੀ ਉੱਥੇ ਜਿਹੜੀ ਲੋਕ ਇਹਦੇ 'ਚ ਲੋਕ ਸਭਾ ਦਾ ਚੁਣਾਵ ਲੜਿਆ ਹੀ ਨਹੀਂ, ਪਰ ਅੱਜ ਅਸੀਂ ਉਹਦੇ ਨਾਲੋਂ ਵੱਡੀ ਗਿਣਤੀ 'ਚ ਉਹਨਾਂ ਤੋਂ ਵੱਧ ਵੋਟਾਂ ਲੈ ਕੇ ਅੱਗੇ ਹਾਂ। ਇਹ ਸਾਡੇ ਲਈ ਸੁਭਾਗਿਆ ਦੀ।
ਵੋਟਾਂ ਇਸ ਵਾਰ ਤੁਸੀਂ ਕਾਫੀ ਲਈਆਂ, ਪਰਸੈਂਟੇਜ ਵਧੀਆ, ਬੜੀ ਤੇਜ਼ੀ ਦੇ ਨਾਲ ਜਿਹੜੀ ਦੂਸਰੀ ਪਾਰਟੀਆਂ ਤੋਂ ਆ ਬੜੇ ਨੇਤਾ ਵੀ ਤੁਹਾਡੀ ਪਾਰਟੀ ਦੇ ਵਿੱਚ ਆਏ, bjp ਜੁਆਇਨਿੰਗ ਕੀਤੀ ਹੈ ਤੇ ਪ੍ਰਚਾਰ ਵੀ ਕੀਤਾ ਹੈ, ਪਰ ਰਿਜ਼ਲਟ ਉਹੋ ਜਿਹੇ ਨਹੀਂ ਮਿਲੇ, ਉਹ ਵੀ ਕੀ ਕਾਰਨ?
ਮੈਂ ਇਸ ਨੂੰ ਜਿਹੜਾ ਪੋਜ਼ਿਟਿਵ ਨਜ਼ਰਾਂ ਨਾਲ ਹੀ ਦੇਖਦਾ, ਕਿਉਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਲੋਕਾਂ ਦਾ ਆਕਰਸ਼ਣ ਅੱਜ ਦੀ ਡੇਟ 'ਚ ਭਾਰਤੀ ਜਨਤਾ ਪਾਰਟੀ ਹੋ ਗਿਆ। ਲੋਕ ਆਸ਼ਾ ਦੀ ਨਿਗਾਹ ਨਾਲ ਕਿਤੇ ਦੇਖਦੇ ਆ ਤੇ ਉਹ ਭਾਰਤੀ ਜਨਤਾ ਪਾਰਟੀ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਬੜੇ ਬੜੇ ਨੇਤਾ ਜਿਹੜੇ ਆ ਸਾਡੇ ਵਿੱਚ ਸ਼ਾਮਲ ਆਏ, ਸ਼ਾਮਲ ਹੋਏ, ਉਹਨਾਂ ਦਾ ਮਤਲਬ ਹੀ ਹੈ ਕਿ ਉਹਨਾਂ ਦਾ ਪਾਰਟੀ ਦੇ ਪ੍ਰਤੀ ਜਿਹੜਾ ਉਹਨਾਂ ਦੀ ਵਰਕਿੰਗ ਦੇ ਪ੍ਰਤੀ ਉਹਨਾਂ ਦਾ ਜਿਹੜਾ ਨਜ਼ਰੀਆ ਪਹਿਲਾਂ ਨਾਲੋਂ ਚੇਂਜ ਹੋਇਆ ਤਾਂ ਉਹਨਾਂ ਨੂੰ ਚੰਗਾ ਲੱਗਾ ਕਿ ਭਾਰਤੀ ਜਨਤਾ ਪਾਰਟੀ ਚੰਗੇ ਕੰਮ ਕਰਦੀ ਹੈ। ਔਰ ਇਸੇ ਤਰ੍ਹਾਂ ਹੀ ਅੱਗੇ ਵੀ ਜੇ ਮੈਂ ਇਹਨੂੰ ਦੇਖਾਂਗਾ, ਸਟੈਪ ਬਾਈ ਸਟੈਪ ਦੇਖਾਂ ਤੇ ਵੀ ਅਸੀਂ ਬਾਈ ਚ ਜਦੋਂ ਵਿਧਾਨ ਸਭਾ ਲੜੀ ਸੀ ਤੇ ਉਦੋਂ ਸਾਡਾ ਗ੍ਰਾਫ ਥੋੜ੍ਹਾ ਜਿਹਾ ਵਧਿਆ ਸੀ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵਧਿਆ ਸੀ। ਜਦੋਂ ਅਸੀਂ ਅਕਾਲੀ ਦੇ ਨਾਲ ਸੀ ਉਦੋਂ ਬਹੁਤ ਜ਼ਿਆਦਾ ਥੱਲੇ ਸੀ, ਫਿਰ ਥੋੜ੍ਹਾ ਜਿਹਾ ਗ੍ਰਾਫ ਵੱਧ ਕੇ ਸਾਡਾ ਅਕਾਲੀਆਂ ਦੇ ਬਰਾਬਰ ਤੇ ਆਉਣਾ ਸ਼ੁਰੂ ਹੋਇਆ। ਜਿਮਨੀ ਚੋਣਾਂ ਹੋਈਆਂ, ਚਾਹੇ ਉਹ ਸੰਗਰੂਰ ਤੋਂ ਜਾਂ ਅਸੀਂ ਅਕਾਲੀਆਂ ਤੋਂ ਵੀ ਵੱਧ ਵੋਟ ਲਈ। ਤੁਹਾਡੀ ਇੱਥੇ ਜਲੰਧਰ ਦੀ ਚੋਣ 'ਚ ਵੀ ਸਾਡਾ ਜਿਹੜਾ ਜਿੱਥੇ ਅਸੀਂ ਸਾਨੂੰ ਕੋਈ ਉਮੀਦ ਨਹੀਂ ਸੀ ਉੱਥੇ ਵੀ ਵੋਟ ਜਾਣੀ ਕਾਫੀ ਰੁਝਾਨ ਮਿਲੇ, ਸਾਨੂੰ ਉੱਥੇ ਉਤਸ਼ਾਹ ਮਿਲਿਆ। ਔਰ ਹੁਣ ਲੋਕ ਸਭਾ ਦੇ ਵਿੱਚ ਤਾਂ ਹੋਰ ਬਹੁਤ ਸਾਰਾ ਉਤਸ਼ਾਹ ਮਿਲਿਆ। ਤੇ ਮੈਂ ਸਮਝਦਾ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇੱਥੇ ਪੰਜਾਬ ਨੂੰ ਸੰਭਾਲਣ ਦੀ ਕਪੈਸਿਟੀ ਜਿਹੜੀ ਹੈ ਉਹ ਰੱਖਣ ਵਾਲੀ ਇੱਕੋ ਹੀ ਪਾਰਟੀ ਹੋਏਗੀ, ਉਹ ਹੋਏਗੀ ਭਾਰਤੀ ਜਨਤਾ ਪਾਰਟੀ।
ਲੁਧਿਆਣਾ ਦੇ ਤੁਹਾਨੂੰ ਪ੍ਰਭਾਰੀ ਲਗਾਇਆ ਗਿਆ, ਦੇਖ ਰੇਖ ਸਾਰਾ ਇਲੈਕਸ਼ਨ ਦੇ ਵਿੱਚ ਸੀ, ਭਾਵੇਂ ਰਵਨੀਤ ਬਿੱਟੂ ਜੀ ਹਾਰ ਗਏ, ਪਰ ਫਿਰ ਵੀ ਉਹਨਾਂ ਨੂੰ ਅਹੁਦੇਦਾਰੀ ਤੇ ਬਿਠਾਇਆ ਗਿਆ। ਕੀ ਇਹਦੇ ਨਾਲ ਦੂਸਰੇ ਜਿਹੜੇ ਲੀਡਰ ਨੇ, ਚਾਹੇ ਉਹ ਆਪਾਂ ਕਹਿ ਸਕਦੇ ਸੁਨੀਲ ਜਾਖੜ ਜੀ ਜਾਂ ਉਹਨਾਂ ਦੇ ਨਾਲ ਕਾਫੀ ਬੜੇ ਲੀਡਰ ਜਿਹੜੇ ਕਾਂਗਰਸ ਤੋਂ ਇੱਧਰ ਆਏ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਅੰਦਰ ਗਤੀ ਨਾਰਾਜ਼ਗੀ ਪਾਈ ਜਾ ਰਹੀ ਆ ਵੀ ਸਾਨੂੰ ਇਗਨੋਰ ਕੀਤਾ ਜਾ ਰਿਹਾ।
ਦੇਖੋ, ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਾਂਗਾ ਮਾਨਯੋਗ ਨਰਿੰਦਰ ਮੋਦੀ ਜੀ ਦਾ ਕਿ ਭਾਵੇਂ ਪੰਜਾਬ ਦੇ ਨਤੀਜੇ ਅਣਸੁਖਾਵੇਂ ਰਹੇ, ਅਣਸੁਖਾਵੇਂ ਤੋਂ ਭਾਵ ਮੇਰਾ ਸੀਟ ਨਾ ਆਉਣਾ ਆ, ਵੋਟਰਾਂ ਦੀ ਗਿਣਤੀ 'ਚ ਅਸੀਂ ਵਧੇ ਹਾਂ, ਪਰ ਅਣਸੁਖਾਵੇਂ ਦਾ ਮਤਲਬ ਮੇਰਾ ਉਹ ਭਾਵ ਹੈ ਕਿ ਅਸੀਂ ਕੋਈ ਸੀਟ ਨਹੀਂ ਲੈ ਸਕੇ। ਪਰ ਫਿਰ ਵੀ ਮੋਦੀ ਜੀ ਨੇ ਪੰਜਾਬ ਨੂੰ ਦਿਲ 'ਚ ਰੱਖਿਆ। ਪੰਜਾਬ ਤੋਂ ਕਿਸੇ ਨੂੰ ਜਿਹਨੂੰ ਵੀ ਨੇਤਰਤਵ ਦੇਣਾ ਚਾਹੀਦਾ ਸੀ ਦਿੱਤਾ ਹੈ।
ਔਰ ਰਵਨੀਤ ਬਿੱਟੂ ਜੀ ਕਿਉਂਕਿ ਤਿੰਨ ਵਾਰ ਪਹਿਲਾਂ ਸੰਸਦ ਵੀ ਰਹਿ ਚੁੱਕੇ ਨੇ ਔਰ ਇੱਕ ਰਾਜਨੀਤਿਕ ਪ੍ਰਿਸ਼ਠ ਭੂਮੀ ਦੇ ਵਿਅਕਤੀ ਵੀ ਸੀ, ਯੰਗ ਵੀ ਹੈ, ਉਸ ਦ੍ਰਿਸ਼ਟੀ ਦੇ ਨਾਲ ਜਿਹੜਾ ਆ ਉਹਨਾਂ ਨੇ ਹਾਈ ਕਮਾਂਡ ਨੇ, ਕਿਉਂਕਿ ਇੱਕ ਵਿਅਕਤੀ ਨਹੀਂ, ਸਾਰੇ ਬੈਠ ਕੇ ਅਲੱਗ-ਅਲੱਗ ਲੈਵਲ ਤੇ ਫੈਸਲਾ ਹੁੰਦਾ, ਔਰ ਉਸ ਮੈਂ ਸਮਝਦਾ ਕਿ ਉਹਨਾਂ ਨੇ ਜਿਨ੍ਹਾਂ ਨੇ ਵੀ ਫੈਸਲਾ ਲਿਆ ਠੀਕ ਲਿਆ ਔਰ ਉਹਨਾਂ ਨੇ ਬੜਾ ਸੋਚ ਸਮਝ ਕੇ ਲਿਆ ਹੋਇਆ। ਜਿੱਥੇ ਤੱਕ ਤੁਹਾਡਾ ਸਵਾਲ ਹੈ ਕਿ ਬਾਕੀ ਨਾਰਾਜ਼ ਹੈ, ਮੇਰੇ ਹਿਸਾਬ ਨਾਲ ਇਹਨੂੰ ਪੋਜ਼ਿਟਿਵ ਨਜ਼ਰੀਏ ਨਾਲ ਲੈਣਾ। ਤੁਹਾਨੂੰ ਸਾਰਿਆਂ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਜੇ ਰਵਨੀਤ ਬਿੱਟੂ ਦਾ ਨੰਬਰ ਆ ਸਕਦਾ ਤਾਂ ਫਿਰ ਤੁਹਾਡਾ ਸਾਰਿਆਂ ਦਾ ਵੀ ਆ ਸਕਦਾ। ਹੌਲੀ ਹੌਲੀ ਸਮੇਂ ਦਿਓ। ਮੋਦੀ ਜੀ ਪੰਜਾਬ ਨੂੰ ਜੇ ਅਗਰ ਦਿਲ 'ਚ ਰੱਖਿਆ ਤਾਂ ਕਿਤੇ ਨਾ ਕਿਤੇ ਹੋਰਾਂ ਨੂੰ ਵੀ ਚਾਂਸ ਮਿਲ ਸਕਦੇ ਆ ਇਹਦੇ 'ਚ। ਬਾਕੀ ਮੈਂ ਕਿਸੇ ਦਾ ਨਾਂ ਨਹੀਂ ਲਾਂਗਾ। ਸੋ ਇੱਦਾਂ ਹੈ ਕਿ ਨਾਰਾਜ਼ਗੀ ਕੋਈ ਬਹੁਤ ਜ਼ਿਆਦਾ ਕਿਸੇ ਦੀ ਆਈ ਹੈ ਸਾਹਮਣੇ, ਮੈਨੂੰ ਐਸੀ ਖਬਰ ਨਹੀਂ। ਹਾਂ, ਮੀਡੀਆ ਦੇ ਤੌਰ ਤੇ ਕਿ ਵੀ ਉਹਨਾਂ ਨੂੰ ਕੁਰੇਦ ਕੁਰੇਦ ਕੇ ਉਹਨਾਂ ਨੂੰ ਨਾਰਾਜ਼ ਕਰ ਨਾ ਦੇਵੇ, ਇਹ ਜ਼ਰੂਰ ਮੇਰੀ ਹੋਊਗੀ। ਪਰ ਮੈਂ ਇਹਨੂੰ ਦੂਸਰੇ ਨਜ਼ਰੀਏ ਨਾਲ ਦੇਖਦਾ ਕਿ ਵੀ ਜੇ ਬਿੱਟੂ ਦਾ ਵੀ ਨੰਬਰ ਲੱਗ ਸਕਦਾ, ਬਾਕੀ ਸਾਰਿਆਂ ਦਾ ਵੀ ਲੱਗ ਸਕਦਾ।
ਨਹੀਂ, ਇਹ ਗੱਲ ਇਸ ਕਰਕੇ ਵੀ ਕੀਤੀ ਗਈ ਹੈ ਕਿਉਂਕਿ ਰਵਨੀਤ ਬਿੱਟੂ ਜੀ ਜਿਹੜੇ ਨੇ ਉਹ ਚਲੋ ਕਾਂਗਰਸ ਤੋਂ ਇੱਧਰ ਆਏ ਸੀ, ਕਿਉਂਕਿ ਭਾਜਪਾ ਦੇ ਜਿਹੜੇ ਪੁਰਾਣੇ ਲੀਡਰ ਆ, ਵਰਕਰ ਆ, ਜਿਨ੍ਹਾਂ ਨੇ ਮਿਹਨਤ ਕੀਤੀ, ਭਾਜਪਾ ਨੂੰ ਇੱਥੇ ਤੱਕ ਲਿਆਂਦਾ, ਉਹ ਕਹਿੰਦੇ ਵੀ ਸਾਨੂੰ ਤਾਂ ਇੱਦਾਂ ਮੰਨ ਲਓ ਹਾਰਨ ਦੇ ਬਾਵਜੂਦ ਕੋਈ ਸੀਟ ਨਹੀਂ ਮਿਲੀ, ਬਹੁਤ ਘੱਟ ਚਾਂਸ ਹੋਏ ਆ। ਤੇ ਦੂਸਰੀ ਗੱਲ, ਜਿਹੜੇ ਕਾਂਗਰਸ ਤੋਂ ਆਏ ਆ ਲੀਡਰ ਦੂਸਰੇ, ਚਾਹੇ ਜਾਖੜ ਜੀ ਨੇ ਚਾਹੇ ਹੋਰ ਹੈ, ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਅਰੋੜਾ ਜੀ, ਕੱਲ ਪ੍ਰਤਾਪ ਸਿੰਘ ਬਾਜਵਾ ਬਾਜਵਾ ਜੀ ਵੀ ਉਹਨਾਂ ਮਿਲ ਗਿਆ, ਕਿਤੇ ਨਾ ਕਿਤੇ ਅੰਦਰੋਂ ਗਤੀ ਜਿਹੜੇ ਕਿਆਸ ਲਗਾਏ ਜਾ ਰਹੇ, ਇਹ ਭਾਜਪਾ 'ਚ ਵੀ ਤਾਂ ਲੋਕਾਂ 'ਚ ਵੀ ਇਹ ਗੱਲਬਾਤ ਹੈਗੀ ਹੈ, ਇਹ ਵਾਪਸੀ ਹੋ ਸਕਦੀ ਹੈ।
ਕੋਈ ਇਹ ਤਾਂ ਤੁਹਾਡੀਆਂ ਆਪਣੀਆਂ ਮੀਡੀਆ ਦੀਆਂ ਜਿਹੜੀਆਂ ਓਪੋਜ਼ਿਟ ਕਿਆਸ ਆਈਆਂ ਜਾਂ ਆਪਣੇ ਆਪਣੇ ਅੰਦਾਜ਼ੇ ਔਰ ਕਿਤੇ ਨਾ ਕਿਤੇ ਸ਼ੋਸ਼ੇਬਾਜ਼ੀ ਜਿਹੜੀ ਮੀਡੀਆ ਵੱਲੋਂ ਛੱਡੀ ਗਈ ਆ। ਹਕੀਕਤ 'ਚ ਐਸਾ ਕੁਝ ਨਹੀਂ। ਉਹਨਾਂ ਨੇ ਵੀ ਇਸ ਤੇ ਕਲੀਅਰ ਕਰਤਾ ਕਿ ਉਹ ਉਹਨਾਂ ਦੇ ਵਿਅਕਤੀਗਤ ਦੌਰਾ ਸੀ, ਕਿਉਂਕਿ ਪੁਰਾਣੇ ਉਹ ਇੱਕ ਦੂਸਰੇ ਨੂੰ ਜਾਣਨ ਵਾਲੇ ਨੇ। ਔਰ ਪਿੱਛੇ ਜੇ ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਦੀ ਤਬੀਅਤ ਦਾ ਉਹ ਹਾਲ ਚਾਲ ਨਹੀਂ, ਜਦੋਂ ਆਏ ਆ ਹੁਸ਼ਿਆਰਪੁਰ ਕਿਤੇ ਆਏ ਹੋਣਗੇ ਜਾਂ ਉਹ ਹਾਲ ਚਾਲ ਪੁੱਛ ਰਿਹਾ। ਇਹਨਾਂ ਨੂੰ ਕੋਈ ਜ਼ਿਆਦਾ ਸੀਰੀਅਸ ਮੇਰੇ ਹਿਸਾਬ ਨਾਲ ਲੈਣਾ ਨਹੀਂ ਚਾਹੀਦਾ। ਘੱਟੋ ਘੱਟ ਮੀਡੀਆ ਨੂੰ ਇਹਦੇ ਤੇ ਥੋੜ੍ਹਾ ਜਿਹਾ ਪੇਸ਼ੈਂਸ ਰੱਖਣੀ ਚਾਹੀਦੀ ਹੈ। ਬਾਕੀ ਮੇਰੇ ਹਿਸਾਬ ਨਾਲ ਇੱਥੇ ਦੀ ਐਸੀ ਕੋਈ ਚਿੰਤਾ ਦੀ ਗੱਲ ਨਹੀਂ ਹੈ।
ਇਹ ਇੱਕ ਹੋਰ ਸਵਾਲ ਹੈ ਵੀ ਜਦੋਂ ਕਾਂਗਰਸੀ ਇੱਧਰ ਆਏ ਆ, ਬੜੇ ਹੋਸ਼ੋ ਸ਼ਾਲ ਨਾਲ, ਮਤਲਬ ਕਹਿੰਦੇ ਬੜੇ ਹੱਲੇ ਕੁੱਲੇ ਨਾਲ ਇੱਧਰ ਆਏ ਸੀ, ਕਿਉਂਕਿ ਮੋਦੀ ਸਾਹਿਬ ਦਾ ਬੜੀ ਚੜ੍ਹਤ ਸੀ। ਹੁਣ ਜਿਹੜੀ ਆ ਰਲਵੀਂ ਮਿਲਵੀਂ ਸਰਕਾਰ, ਥੋੜ੍ਹਾ ਜਿਹਾ ਫਰਕ ਪਿਆ ਆ ਮੋਦੀ ਸਾਹਿਬ ਦੇ ਰਵੱਈਏ ਦੇ ਵਿੱਚ ਵੀ ਜਾਂ ਸਰਕਾਰ ਦੇ ਜਿਹੜੀਆਂ ਸੀਟਾਂ ਵੀ ਘੱਟ ਰਹੀਆਂ, ਉਹਦੇ ਕਰਕੇ ਜਿਹੜੇ ਕਾਂਗਰਸੀ ਸੀਗੇ ਉਹ ਜ਼ਿਆਦਾਤਰ ਹੁਣ ਮੂਡ ਅੰਦਰੋਂ ਦੀ ਬਣਾ ਰਹੇ ਵੀ ਵਾਪਸ ਵਾਪਸੀ ਕਰ ਰਹੇ ਆ। ਕੀ ਤੇ ਤੁਹਾਨੂੰ ਲੱਗਦਾ ਨਹੀਂ ਵੀ ਸਿਰਫ ਪਹਿਲਾਂ ਇੱਕ ਮੋਦੀ ਸਾਹਿਬ ਦਾ ਡਰ ਸੀ ਤਾਂ ਹੁਣ ਜਿਹੜੀਆਂ ਸੀਟਾਂ ਘੱਟ ਆਉਣ ਦੇ ਨਾਲ ਜਿਹੜਾ ਉਹ ਡਰ ਚੱਕਿਆ ਗਿਆ ਜੀ?
ਇਹਦਾ ਹੈ ਕਿ ਜਿਹੜੇ ਵਾਪਸ ਗਏ ਆ ਉਹ ਉਦੋਂ ਹੀ ਗਏ ਜਦੋਂ ਡਰ, ਜਿਹਨੂੰ ਤੁਸੀਂ ਡਰ ਸ਼ਬਦ ਕਹਿੰਦੇ ਆ।
ਮੇਰੇ ਲਈ ਉਹ ਡਰ ਨਹੀਂ ਹੈ, ਸ਼ਬਦ ਮੈਂ ਨਹੀਂ ਇਸਤੇਮਾਲ ਕਰ ਰਿਹਾ, ਤੁਸੀਂ ਇਸਤੇਮਾਲ ਕੀਤਾ, ਕਿਉਂਕਿ ਉਸ ਵੇਲੇ ਪਿਛਲੀ ਸਰਕਾਰ 'ਚ ਉਹ ਆਏ ਸੀ। ਉਹਦਾ ਕਾਰਨ ਕੀ ਹੈ ਕਿ ਜਿਹੜੇ ਲੋਕ ਕੁਛ ਨਾ ਕੁਛ ਅਪਰਚੂਨਿਟਸ ਬਣ ਕੇ ਆਉਂਦੇ, ਕੁਛ ਨਾ ਕੁਛ ਤੱਕ ਕੇ ਆਉਂਦੇ ਕਿ ਮੈਨੂੰ ਆਹ ਵੀ ਮਿਲ ਜਾਣਾ, ਮੈਨੂੰ ਆਹ ਵੀ ਮਿਲ ਜਾਣਾ, ਉਹ ਵੀ ਮਿਲ ਜਾਣਾ, ਕਿ ਸਵਾਰਥ ਦੀ ਰਾਜਨੀਤੀ ਕਰਨ ਲਈ ਆਉਂਦੇ ਆ, ਉਹਨਾਂ ਨੂੰ ਸ਼ਾਇਦ ਢਾਹ ਜ਼ਰੂਰ ਲੱਗ ਸਕਦੀ ਹੈ, ਕਿਉਂਕਿ ਇੱਥੇ ਤਾਂ ਜਦੋਂ ਚੁਣਨ ਤੋਂ ਪਹਿਲਾਂ ਗੁਣਵੱਤਾ ਨੂੰ ਕਈ ਕੁਛ ਕਈ ਪੈਰਾਮੀਟਰਾਂ ਚੋਂ ਆਦਮੀ ਨੂੰ ਨਿਕਲਣਾ ਪੈਂਦਾ। ਔਰ ਜਿਹੜੇ ਆਉਂਦੇ ਕਿ ਫਟਾਫਟ ਆਈਏ, ਫਟਾਫਟ ਜਿਹੜਾ ਆਪਣਾ ਸਵਾਰਥ ਹੱਲ ਕਰੀਏ, ਸ਼ਾਇਦ ਉਹਨਾਂ ਦੇ ਸਵਾਰਥਾਂ ਦਾ ਹੱਲ ਨਹੀਂ ਹੋਇਆ, ਉਹ ਚਲੇ ਗਏ ਵਾਪਸ। ਔਰ ਜੇ ਜੇ
ਨਹੀਂ, ਇਹ ਹਾਂਜੀ, ਇੱਕ ਹੋਰ ਵੀ ਆਇਆ ਵੀ ਮਤਲਬ ਜਿਹੜੇ ਦੂਸਰੀ ਪਾਰਟੀ ਤੋਂ ਆਏ, ਉਹ ਭਾਜਪਾ ਦੇ ਜੇ ਪੁਰਾਣੇ ਲੀਡਰ ਸੀ ਜਾਂ ਅਹੁਦੇਦਾਰ ਸੀ, ਉਹਨਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਉਸ ਤਰ੍ਹਾਂ ਨਾਲ ਸਹਿਣ ਨਹੀਂ ਕਰ ਸਕੇ, ਇਸ ਕਰਕੇ ਵੀ ਉਹਨਾਂ ਦਾ ਜਿਹੜਾ ਸਨਮਾਨ ਹੈ ਨਾ ਉਹ ਪਾਰਟੀ ਦੇ ਵਿੱਚ ਨਹੀਂ ਹੋ ਰਿਹਾ ਜਿਹੜਾ ਕਿ ਹੋਣਾ ਚਾਹੀਦਾ।
ਦੇਖੋ, ਇਸ ਤਰ੍ਹਾਂ ਤਾਂ ਤੁਸੀਂ ਨਹੀਂ ਕਹਿ ਸਕਦੇ, ਸਾਡੇ ਤਾਂ ਆਫਿਸ ਬੀਅਰਰ ਵੀ ਉਹਨਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਛੱਡ ਕੇ ਆਏ, ਪੰਜਾਬ ਦੀ ਜਿਹੜੀ ਕਮਾਂਡ ਅਸੀਂ ਦੇਖਿਆ ਜਾਵੇ ਤਾਂ ਉਹਨਾਂ ਸਾਰਿਆਂ ਨੂੰ ਸੰਭਾਲੀ ਹੈ। ਅਸੀਂ ਤਾਂ ਉਸ ਤੋਂ ਜੋ ਮਾਨ ਸਨਮਾਨ, ਮੇਰਾ ਭਾਵ ਕਹਿਣ ਦਾ ਇਹ ਹੈ ਕਿ ਜੋ ਮਾਨ ਸਨਮਾਨ ਆਇਆਂ ਨੂੰ ਦਿੱਤਾ ਜਾ ਸਕਦਾ ਸੀ ਉਹ ਸਾਰਾ ਕੁਝ ਦਿੱਤਾ ਹੈ। ਔਰ ਜੋ ਛੱਡ ਕੇ ਚਲੇ ਗਏ ਉਹਨਾਂ ਨੂੰ ਵੀ ਮਾਨ ਸਨਮਾਨ ਦਿੱਤਾ ਸੀ, ਪਰ ਉਹ ਮਾਨ ਸਨਮਾਨ ਦੇ ਲਈ ਨਹੀਂ ਸੀ, ਉਹ ਤਾਂ ਕਿਤੇ ਨਿੱਜੀ ਸਵਾਰਥਾਂ ਲਈ ਜੁੜੇ ਹੋਏ ਸੀ ਔਰ ਉਹ ਚਲੇ ਗਏ। ਸੋ ਇਸ ਕਰਕੇ ਇਹਨਾਂ ਤੇ ਕੋਈ ਜ਼ਿਆਦਾ ਜਿਹੜੇ ਨਿੱਜੀ ਸਵਾਰਥਾਂ ਲਈ ਹੋਣਗੇ ਉਹ ਹੋਰ ਵੀ ਵਿੱਚੋਂ ਨਿਕਲ ਜਾਣਗੇ ਜੇ ਸਵਾਰਥ ਲਈ ਆਏ ਹੋਣਗੇ। ਜਿਹੜੇ ਇਸ ਨੂੰ ਮਿਸ਼ਨ ਬਣਾ ਕੇ ਆਏ ਹੋਣਗੇ ਉਹ ਉੱਥੇ ਬੜਾ ਸੋਹਣਾ ਆਪਣੇ ਆਨੰਦ ਕਰ ਰਹੇ ਨੇ ਔਰ ਉਹ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਤੋਂ ਖੁਸ਼ ਵੀ ਨੇ।
ਆਉਣ ਵਾਲੀਆਂ ਵਿਧਾਨ ਸਭਾ ਹੋਣ ਦੇ ਵਿੱਚ ਭਾਜਪਾ ਕਿਸ ਤਰ੍ਹਾਂ ਦੇ ਨਾਲ ਗੇਮ ਪਲਾਨ ਬਣਾ ਰਹੀ ਹੈ?
ਆਉਣ ਵਾਲੀਆਂ ਤੋਂ ਭਾਵ
ਮਤਲਬ ਜਿਹੜੀਆਂ ਗਾਹਾਂ ਤਿਆਰੀ ਮਤਲਬ ਕਿੱਦਾਂ ਦੀ ਹੋ ਰਹੀ ਹੈ? ਕਿਉਂਕਿ ਉਹ ਹਾਂਜੀ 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 ਕਿਉਂਕਿ ਇਹ
ਸਤਾਈ ਦੀ ਕਿ ਹਾਲੇ ਤਾਂ ਅਸੀਂ ਬਾਈ ਇਲੈਕਸ਼ਨ ਦੀ ਤਿਆਰੀ ਤੇ ਲੱਗ ਗਏ, ਕਿਉਂਕਿ ਹਾਲੇ ਸਤਾਈ ਤਾਂ ਦੂਰ ਪਿਆ ਆ।
ਅੱਛਾ ਜੀ, ਹੂੰ
ਹੁਣ ਤਾਂ ਦਸ ਜੁਲਾਈ ਨੂੰ ਜਲੰਧਰ ਵੈਸਟ ਦੀ ਆ ਗਈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਸਾਰੀਆਂ ਜਿੰਨੀਆਂ ਵੀ ਵਿਧਾਨ ਸਭਾ ਹੋਣੀਆਂ ਇੱਕੋ ਸਾਰ ਹੁੰਦੀਆਂ, ਕਿਉਂਕਿ ਰਿਜ਼ਾਈਨ ਤਾਂ ਹੋਰ ਵੀ ਬਹੁਤ ਸਾਰਿਆਂ ਦੇ ਆ ਗਏ ਤਾਂ ਆਉਣੇ ਸੀ ਔਰ ਪਹਿਲਾਂ ਵੀ ਆਏ ਸੀ ਰਿਜ਼ਾਈਨ, ਪਰ ਇੱਕੋ ਨਹੀਂ ਪਿਕ ਐਂਡ ਚੂਜ਼ ਕਰਕੇ ਸਵੀਕਾਰ ਕਰਨਾ ਔਰ ਪਿਕ ਐਂਡ ਚੂਜ਼ ਕਰਕੇ ਅੱਗੇ ਭੇਜਣਾ ਔਰ ਉਹਦੀ ਇਲੈਕਸ਼ਨ ਕਰਾਉਣਾ, ਉਹ ਤੋਂ ਦਰਸਾਉਂਦਾ ਆ ਕਿ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਉਹ ਇੱਕ ਇੱਕ ਚੋਣ ਤਾਂ ਕਰਾਉਣਾ ਚਾਹੁੰਦੀ ਕਿ ਅਸੀਂ ਇੱਕ ਪੂਰੀ ਸਰਕਾਰ ਜਿਹੜੀ ਪੂਰੀ ਮਸ਼ੀਨਰੀ ਜਿਹੜੀ ਜ਼ੋਰ ਲਾ ਦਈਏ, ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦਾ ਕਾਫੀ ਅੱਛਾ ਜਿਹੜਾ ਹੋਲਡ ਹੈ ਔਰ ਇਸ ਵਾਰ ਵੀ ਉੱਥੇ ਆਮ ਆਦਮੀ ਪਾਰਟੀ ਜਿਹੜੀ ਬਹੁਤ ਪਿਛੜੀ ਹੈ। ਇਸ ਕਰਕੇ ਮੈਂ ਸਮਝਦਾ ਹਾਂ ਕਿ ਵੀ ਉਹਨਾਂ ਨੂੰ ਲੱਗਦਾ ਕਿ ਉਹ ਉੱਦਾਂ ਤਾਂ ਜਿੱਤ ਨਹੀਂ ਸਕਦੇ, ਪਰ ਇਹਨੂੰ ਇਕੱਲੇ ਤੌਰ ਤੇ ਲੱਗਣਗੇ, ਪੂਰੀ ਮਸ਼ੀਨਰੀ ਲੱਗੇਗੀ, ਡਰਾਉਣਗੇ, ਧਮਕਾਉਣਗੇ, ਗੁੰਡਾਗਰਦੀ ਕਰਨਗੇ ਜਾਂ ਸਾਡੇ ਵੋਟਰਾਂ ਨੂੰ ਅੱਗੇ ਵੋਟ ਨਹੀਂ ਪਾਉਣ ਦੇਣਗੇ ਜਾਂ ਬਾਕੀਆਂ ਨੂੰ ਕਹਿਣਗੇ ਡਰਾ ਧਮਕਾ ਕੇ। ਇਹਨਾਂ ਦਾ ਮਕਸਦ ਸਿਰਫ ਇੱਕ ਕਰਾਉਣ ਦਾ ਮਕਸਦ ਇਹ ਹੈ। ਪਰ ਭਾਰਤੀ ਜਨਤਾ ਪਾਰਟੀ ਜਿਹੜੀ ਦੇ ਜਿਹੜੇ ਵਰਕਰ ਵੋਟਰ ਹੈ ਉਹ ਬੜੇ ਜਿਹੜੇ ਆ ਸੂਝਵਾਨ ਨੇ ਔਰ ਉਹ ਆਪਣਾ ਮਤ ਜਿਹੜਾ ਤੈਅ ਕਰਕੇ ਬੈਠੇ ਨੇ, ਉਹਦੇ ਤੋਂ ਇਨਬਿਨ ਨਹੀਂ ਹੁੰਦੇ।
ਇਹ ਪਹਿਲਾਂ ਵੀ ਕਦੀ ਇਦਾਂ ਹੋਇਆ ਵੀ ਇਕੱਲੀ ਇਕੱਲੀ ਵਿਧਾਨ ਸਭਾ ਤੇ ਜਿਹੜੀਆਂ ਅਹ, ਉਪਚੋਣਾਂ ਹੁੰਦੀਆਂ ਤਾਂ ਉਹਦੇ ਵਿੱਚ ਪਹਿਲਾਂ ਵੀ ਕਿਸ ਤਰ੍ਹਾਂ ਹੋਇਆ ਵੀ ਅਲੱਗ-ਅਲੱਗ ਹੋਈ ਹੈ? ਪਹਿਲਾਂ ਤਾਂ ਸਾਰੀ ਵਾਰੀ ਇੱਕੋ ਹੀ ਬੰਦੇ ਵੀ ਜਿੰਨੇ ਵੀ ਕੈਂਡੀਡੇਟ ਆ ਉਹਨਾਂ ਦੀ ਇੱਕੋ ਵਾਰੀ।
ਇਹ ਸ਼ੜਯੰਤਰਕਾਰੀ ਸੋਚ ਜਿਹੜੀ ਇਸੇ ਸ਼ੜਯੰਤਰਕਾਰੀ ਸਰਕਾਰ ਦਾ ਹੀ ਉਪਜ ਹੈ। ਪਹਿਲਾਂ ਤਾਂ ਜਿੰਨੀਆਂ ਆਏ ਰਿਜ਼ਾਈਨ ਹੋਏ ਤਾਂ ਸਾਰੇ ਇੱਕੋ ਵਾਰੀ ਹੋਏ, ਅੱਜ ਤੱਕ ਮੈਂ ਤਾਂ ਹਾਲੇ ਤੱਕ ਦੇ ਇਤਿਹਾਸ 'ਚ ਨਹੀਂ ਦੇਖਿਆ, ਪਰ ਜਿੰਨਿਆਂ ਨੇ ਰਿਜ਼ਾਈਨ ਦੇ ਦਿੱਤੇ, ਰਿਜ਼ਾਈਨ ਦੇਣੇ ਹੋਣ ਜਾਂ ਅਸਤੀਫੇ ਹੋਣ, ਉਹਨਾਂ 'ਚੋਂ ਇੱਕ ਦਾ ਸਵੀਕਾਰ ਕਰ ਲਿਆ, ਇੱਕ ਦਾ ਨਹੀਂ ਕੀਤਾ, ਐਸਾ ਨਹੀਂ ਹੈ। ਸਾਰਿਆਂ ਦੇ ਹੀ ਜਦੋਂ ਫੈਸਲੇ ਹੁੰਦੇ ਤਾਂ ਉਹ ਸਾਰਿਆਂ ਦੇ ਮੂਹਰੇ ਰੱਖ ਕੇ ਹੁੰਦੇ ਆ। ਸੋ ਕੱਲਾ ਕੱਲਾ ਕਰਨ ਦਾ ਤਰੀਕਾ ਤੇ ਇਹਦੇ ਸ਼ੜਯੰਤਰਕਾਰੀ ਸੋਚ ਹੈ, ਜਾਂ ਇਹਨੂੰ ਕਹਿ ਲਈਏ ਮੈਲਾਫਾਈਡ ਟੈਂਸ਼ਨ ਹੈ, ਉਹ ਉਸ ਨਜ਼ਰੀਏ ਨਾਲ ਇਹ ਦੁਰਭਾਵਨਾ ਦੇ ਨਾਲ ਕੀਤਾ ਕਰਾਇਆ ਗਿਆ ਇਲੈਕਸ਼ਨ ਹੈ, ਪਰ ਫਿਰ ਵੀ ਅਸੀਂ ਮੂੰਹ ਤੋੜ ਜਵਾਬ ਦਿਆਂਗੇ।
ਸੋ ਇਹ ਸਨ ਸਾਂਪਲਾ ਜੀ, ਜਿਨ੍ਹਾਂ ਨੇ ਵਿਸਥਾਰਪੂਰਵਕ ਬੜੀ ਸ਼ਾਂਤਮਈ ਢੰਗ ਦੇ ਨਾਲ ਹਰੇਕ ਸਵਾਲ ਦਾ ਜਿਹੜਾ ਜਵਾਬ ਦਿੱਤਾ, ਗੱਲਬਾਤ ਕੀਤੀ ਹੈ। ਤੇ ਇਸੇ ਤਰ੍ਹਾਂ ਦੇ ਨਾਲ ਸਾਡੇ ਨਾਲ ਜੁੜੇ ਰਹੋ। Punjab Tak ਲਈ ਮੈਂ ਸੁਨੀਲ ਲਾਖਾ ਦੀਪਕ ਦੇ ਨਾਲ।